ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬੇ ਵਿੱਚ ਜਿੱਥੇ 45 ਡਿਗਰੀ ਟੈਂਪਰੇਚਰ ਹੋ ਚੁੱਕਾ ਹੈ, ਲੇਕਿਨ ਅੱਜ ਅਸੀਂ ਪੁੱਜੇ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ, ਜਿੱਥੇ ਕਿ ਚੁਪਹਿਰਾ ਸਾਹਿਬ ਕੱਟਣ ਵਾਸਤੇ ਸੰਗਤਾਂ ਦਾ ਹੜ੍ਹ ਹੈ ਅਤੇ ਲੋਕ ਤਪਦੀ ਗਰਮੀ ਦੇ ਵਿੱਚ ਸੜਕਾਂ ਤੇ ਬੈਠ ਕੇ ਚੁਪਹਿਰਾ ਸਾਹਿਬ ਦੀ ਸੇਵਾ ਕਰ ਰਹੇ ਨੇ। ਤਾਂ ਰੱਬ ਰੂਪੀ ਸੰਗਤ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ। ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ ਕਿਸ ਤਰੀਕੇ ਦੇ ਨਾਲ ਦੁਪਹਿਰ ਦਾ ਸ਼ਿਖਰ ਦੁਪਹਿਰ ਹੈ ਔਰ ਦੁਪਹਿਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੰਗਤ ਦਾ ਹੜ੍ਹ ਜਿਹੜਾ ਇਸ ਵੇਲੇ ਤੁਹਾਨੂੰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਵੇਖਣ ਨੂੰ ਮਿਲੇਗਾ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੋ ਰਹੀਆਂ ਨੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਤਾਂ ਆਪ ਮੁਹਾਰੇ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ, ਤਾਂ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ 'ਚ ਸੰਗਤ ਅਤੇ ਸੇਵਾਦਾਰ ਇੱਥੇ ਪਹੁੰਚਦੇ ਨੇ ਔਰ ਹਰ ਕੋਈ ਵਿਅਕਤੀ ਆਪਣੀ ਡਿਊਟੀ ਕਰਦਾ ਨਜ਼ਰ ਆ ਰਿਹਾ ਹੈ। ਤਾਂ ਤਸਵੀਰ ਤੁਹਾਨੂੰ ਪਹਿਲੇ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਪਦੀ ਗਰਮੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਇੱਥੇ ਬੈਠ ਕੇ ਪਾਠ ਕਰ ਰਹੀ ਹੈ। ਤਾਂ ਇਹ ਖੰਡਾ ਸਾਹਿਬ ਜੋ ਹੈ ਉਸ ਦੇ ਬਾਹਰ ਬੈਠ ਕੇ ਸੰਗਤਾਂ ਵੱਲੋਂ ਇੱਥੇ ਖਾਸ ਤੌਰ ਦੇ ਉੱਤੇ ਉਪਰਾਲਾ ਕੀਤਾ ਜਾਂਦਾ ਹੈ। ਤਾਂ ਗਰਮੀ ਦੇ ਵਿੱਚ ਬੈਠ ਕੇ ਸੰਗਤਾਂ ਜਿਹੜੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬੱਚਿਆਂ ਦੇ ਨਾਲ ਬੈਠ ਕੇ ਇੱਥੇ ਘਰੋਂ ਚਾਦਰਾਂ ਲਿਆ ਕੇ ਪਾਠ ਕਰਦੀਆਂ ਨੇ। ਤਾਂ ਸਾਡੇ ਨਾਲ ਸੰਗਤਾਂ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਗਰਮੀ ਹੈ, ਫਿਰ ਵੀ ਤੁਸੀਂ ਆਏ ਹੋ, ਕੀ ਕਹੋਗੇ?
ਬਹੁਤ ਸੰਗਤਾਂ ਦਾ ਜੀ ਰੁਝਾਅ ਆ ਗੁਰੂ ਮਹਾਰਾਜ ਦਾ। ਅੱਗੇ ਵੀ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੀ ਕਿਰਪਾ, ਹੁਣ ਵੀ ਸੰਗਤ ਅੱਗੇ ਨਾਲੋਂ ਵਧੀਆ, ਪਰ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਜਿੱਦਾਂ ਸੰਗਤਾਂ ਹੁਣ ਧੁੱਪੇ ਬੈਠੀਆਂ ਨੇ ਨਾ, ਇਹਦੇ ਉੱਤੇ ਵੇਖੋ ਕਿੰਨੀ ਸੰਗਤ ਬਹਿੰਦੀ ਸੀ, ਇਹ ਤੇ ਵੀ ਸੰਗਤ ਨੇ ਕੋਈ ਕੀਤਾ ਨਹੀਂ ਉਪਰਾਲਾ। ਇਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ, ਜਿੱਦਾਂ ਇੱਧਰ ਲਾਈਆਂ ਨੇ ਚਾਨਣੀਆਂ ਕਨਾਤਾਂ, ਇਹ ਸਾਰੇ ਚਾਨਣੀਆਂ ਕਨਾਤਾਂ ਲੱਗੀਆਂ ਚਾਹੀਦੀਆਂ ਨੇ, ਕਿਉਂਕਿ ਸੰਗਤ ਬਹੁਤ ਜ਼ਿਆਦਾ ਵੱਧ ਰਹੀ ਆ। ਹਰ ਹਫਤੇ ਦੇ ਹਫਤੇ ਸੰਗਤ ਘੱਟ ਤੋਂ ਘੱਟ 50-50 ਹਜ਼ਾਰ।
ਕਿੰਨਾ ਟੈਂਪਰੇਚਰ ਆ ਜੀ ਅੱਜ?
ਅੱਜ ਤੇ 46 ਦੇ ਲਾਗੇ ਜਾਗੇ ਹੈ ਜੀ, ਪੂਰਾ ਹੋਇਆ ਅੱਜ।
ਪਰ ਗੁਰੂ ਘਰ ਦੀ ਆਸਥਾ?
ਗੁਰੂ ਘਰ ਦੀ ਪੂਰੀ ਆਸਥਾ ਜੀ, ਗੁਰੂ ਘਰ ਫੇਰ ਵੀ ਸੰਗਤਾਂ ਨੂੰ ਨਹੀਂ ਇਸ ਚੀਜ਼ ਨਾਲ ਮਤਲਬ ਹੈਗਾ, ਗੁਰੂ ਘਰ ਨੂੰ ਪਿਆਰ ਕਰਦੀ ਆ ਸੰਗਤ।
ਦੀ ਆਸਥਾ ਹੋਵੇ ਤੇ ਆਪਾਂ ਧੁੱਪ ਛਾਂ ਕੋਈ ਵੇਖੀ ਦੀ ਨਹੀਂ ਆ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁੱਪ ਛਾਂ ਨਹੀਂ ਵੇਖੀ ਤੇ ਆਪਾਂ ਨੰਗੇ ਪੈਰੀਂ ਖਲੋਤੇ ਆ, ਤੇ ਜਿਹੜਾ ਇੰਨਾ ਤਪਦਾ ਰਿਹਾ ਉਹ।
ਬਸ ਵੀ ਬਸ, ਬਿਲਕੁਲ ਜੀ।
ਆਪਾਂ ਛਾਂ ਨੂੰ ਨਹੀਂ ਵੇਖੀਦਾ, ਆਪਾਂ ਮਾਂ ਨੂੰ ਵੇਖੀਦਾ, ਪਿਓ ਨੂੰ ਵੇਖੀਦਾ ਵਾ। ਫੇਰ ਬਸ ਫੇਰ ਇਹੋ ਹੀ ਆ, ਜੇ ਦਿੰਦਾ ਵਾ ਤੇ ਦਿੰਦਾ ਹੀ ਆ। ਉਹਨੇ ਸ਼ਮਤਾ ਦਿੱਤੀ ਇੰਨੇ ਚਿਰ ਨੰਗੇ ਖਲੋਣ ਦੀ? ਉਹਨੇ ਵੇਖਣੀ ਆ ਆਸਥਾ ਤੇ ਨਿਸ਼ਚਾ, ਉਹੀ ਵੇਖਦੇ ਆ। ਆਪਾਂ ਬੰਦੇ ਕੌਣ ਆ? ਆਪਾਂ ਨੂੰ ਸਾਦਰਾ ਉਹਨਾਂ ਲਈ ਇੰਨਾ ਹੀ ਬੜਾ ਫਾਇਦਾ ਉਹਨਾਂ ਦੀ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦਾ ਤੁਸੀਂ ਦੇਖੋ ਦਿਲ ਦੀ ਭਾਵਨਾ ਕਿਵੇਂ ਹੈ। ਤਾਂ ਤੁਹਾਨੂੰ ਦਿਖਾਉਂਦੇ ਹਾਂ, ਤੁਸੀਂ ਜਿੱਥੇ ਜਿੱਥੇ ਵੀ ਝਾਤ ਪਾਓਗੇ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਏਗੀ। ਕੋਈ ਤੁਸੀਂ ਆਪਦਾ ਲੋ ਲੰਗਰ ਦੀ ਸੇਵਾ ਇੱਥੇ ਕਰ ਰਿਹਾ ਹੈ। ਤਾਂ ਦੂਜੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ, ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਨੇ। ਤਾਂ 45 ਡਿਗਰੀ ਟੈਂਪਰੇਚਰ ਇਸ ਵੇਲੇ ਜਾ ਚੁੱਕਾ ਹੈ। ਤਾਂ 45 ਡਿਗਰੀ ਟੈਂਪਰੇਚਰ ਦੇ ਵਿੱਚ ਕਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਗੁਰੂ ਘਰ 'ਚ ਨਤਮਸਤਕ ਹੋ ਰਹੀ ਹੈ। ਇਹ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਗਰਮੀ ਨਾ ਲੱਗੇ, ਕਿਸ ਤਰੀਕੇ ਦੇ ਨਾਲ ਨੌਜਵਾਨ, ਬੀਬੀਆਂ, ਕੋਈ ਵੀ ਵਰਗ ਦਾ ਵਿਅਕਤੀ ਹੈ, ਤੁਸੀਂ ਦੇਖੋ ਕਿਵੇਂ ਪੱਖੀਆਂ ਦੀ ਸੇਵਾ ਕਰਦੇ ਨੌਜਵਾਨ ਨਜ਼ਰ ਆ ਰਹੇ ਨੇ। ਤਾਂ ਦੱਸਣਾ ਚਾਹਾਂਗੇ, 45 ਡਿਗਰੀ ਟੈਂਪਰੇਚਰ ਤੁਸੀਂ ਦੇਖੋ ਸੜਕ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਸ ਵੇਲੇ ਪੂਰੀ ਗਰਮੀ ਹੈ, ਤਪਦੀ ਗਰਮੀ ਹੈ, ਅੱਤ ਦੀ ਗਰਮੀ ਜਿਹਨੂੰ ਅਸੀਂ ਕਹਿੰਦੇ ਆ ਉਹ ਹੈ। ਤੇ 45 ਡਿਗਰੀ ਤਾਪਮਾਨ ਇਸ ਵੇਲੇ ਪੂਰਾ ਸਿਖਰਾਂ ਤੇ ਹੈ। ਤਾਂ ਦੂਜੇ ਪਾਸੇ ਇਸ ਰੱਬ ਰੂਪੀ ਸੰਗਤ, ਜਿਸ ਨੂੰ ਕਿ ਕਿਸੇ ਗਰਮੀ ਦੀ ਕੋਈ ਪਰਵਾਹ ਨਹੀਂ ਹੈ, ਲੇਕਿਨ ਬਾਬਾ ਜੀ ਦੇ ਘਰ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਵਾਸਤੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਇਸ ਵੇਲੇ ਸੰਗਤਾਂ ਦਾ ਹੜ੍ਹ ਤੁਸੀਂ ਵੇਖਣ ਨੂੰ ਮਿਲੇਗਾ, ਕਿਵੇਂ ਸੰਗਤ ਜਿਹੜੀ ਹੈ ਆਪਣੀ ਆਸਥਾ ਪੂਰੀ ਕਰਨ ਵਾਸਤੇ ਇੱਥੇ ਆਂਦੀ ਹੈ ਔਰ ਹਰ ਰੋਜ਼ ਲੱਖਾਂ ਦੀ ਤਾਦਾਦ 'ਚ ਸੰਗਤ ਆਂਦੀ ਹੈ। ਤੇ ਇਤਵਾਰ ਵਾਲੇ ਦਿਨ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਗੁਰਦੁਆਰੇ ਦੇ ਅੰਦਰ ਤੋਂ ਵੀ ਸਾਂਝੀਆਂ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਹੈ ਸੰਗਤਾਂ ਨੇ ਔਰ ਖਾਸ ਕਰਕੇ ਸੜਕ ਤੁਸੀਂ ਵੇਖੋ ਕਿ ਤਪਦੀ ਸੜਕ ਤੇ ਖੜੇ ਹਾਂ। ਇਸ ਵੇਲੇ 45 ਡਿਗਰੀ ਟੈਂਪਰੇਚਰ ਹੈ ਔਰ 45 ਡਿਗਰੀ ਟੈਂਪਰੇਚਰ ਦੇ ਵਿੱਚ ਲੋਕਾਂ ਨੂੰ ਕੰਮ ਕਰਨਾ ਔਖਾ ਹੁੰਦਾ ਹੈ, ਲੇਕਿਨ ਉੱਥੇ ਦੂਸਰੇ ਪਾਸੇ ਦੀ ਇਹ ਤਸਵੀਰ ਹੈ ਕਿ ਕਿਵੇਂ ਸੰਗਤਾਂ ਜਿਹੜੀਆਂ ਨੇ ਇੱਥੇ ਸੇਵਾ ਕਰਦੀਆਂ ਨੇ, ਸੜਕ ਦੇ ਉੱਤੇ ਬੈਠ ਕੇ ਪਾਠ ਕਰਦੀਆਂ ਨੇ, ਚੁਪਹਿਰਾ ਸਾਹਿਬ ਦੀ ਜੋ ਸੇਵਾ ਹੈ ਉਹ ਕੱਟਦੀਆਂ ਨੇ। ਸੰਗਤਾਂ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਸੰਗਤ ਜਿਹੜੀ ਇੱਥੇ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਦਰਸ਼ਨ ਹੋਏ ਆ ਗੁਰੂ ਸਾਹਿਬ ਦੇ ਜੀ।
ਤਾਂ ਬਿਲਕੁਲ ਉੱਥੇ ਹੋ। ਵਾਹਿਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਉਤਸ਼ਾਹ ਹੈ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਔਰ ਜੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਈ ਹੋਈ ਸੰਗਤ ਦਾ ਜੀ ਆਇਆਂ ਨੂੰ। ਬਹੁਤ ਉਤਸ਼ਾਹ ਹੈ ਸੰਗਤ ਦਾ, ਬਹੁਤ ਸੇਵਾ ਤਨ ਮਨ ਨਾਲ ਸੇਵਾ ਕਰਦੀ ਸੰਗਤ।
ਜੀ ਬਿਲਕੁਲ, ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਪਾਠ ਕਰਦੀਆਂ ਨੇ। ਤਾਂ ਇਸ ਵੇਲੇ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਦੇਖੋ ਚਾਰੇ ਪਾਸੇ ਸੰਗਤ ਹੈ ਔਰ ਕਿਸ ਤਰੀਕੇ ਦੇ ਨਾਲ ਪਾਠ ਕਰਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਹਾਨੂੰ ਗੁਰੂ ਘਰ ਦੇ ਅੰਦਰ ਦੀਆਂ ਸਾਂਝੀਆਂ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੰਗਤ ਦਾ ਇਕੱਠ ਜਿਹੜਾ ਇਸ ਵੇਲੇ ਇੱਥੇ ਤੁਹਾਨੂੰ ਮੌਜੂਦ ਨਜ਼ਰ ਆਏਗਾ। ਸੰਗਤਾਂ ਜਿਹੜੀਆਂ ਨੇ, ਹਰ ਵਰਗ ਦੇ ਲੋਕ ਜਿਹੜੇ ਨੇ ਇੱਥੇ ਪਾਠ ਕਰਦੇ ਨਜ਼ਰ ਆ ਰਹੇ ਨੇ। ਤਾਂ ਉੱਥੇ ਜਿਹੜੀਆਂ ਨੇ ਗੁਰੂ ਘਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੰਗਤ ਜਿਹੜੀ ਇੱਥੇ ਆ ਕੇ ਨਤਮਸਤਕ ਹੋ ਰਹੀ ਹੈ। ਤਾਂ ਇਹ ਤਸਵੀਰਾਂ ਨੇ ਗੁਰੂ ਘਰ ਦੇ ਅੰਦਰ ਦੀਆਂ ਬਾਬਾ ਦੀਪ ਸਿੰਘ ਜੀ ਦੇ, ਜਿੱਥੇ ਕਿ ਚੁਪਹਿਰਾ ਸਾਹਿਬ ਕੱਟਣ ਵਾਸਤੇ ਲੱਖਾਂ ਦੀ ਤਾਦਾਦ 'ਚ ਸੰਗਤਾਂ ਜਿਹੜੀਆਂ ਨੇ ਹਾਜ਼ਰੀ ਭਰਦੀਆਂ ਨੇ। ਤੇ ਉਸ ਹਾਜ਼ਰੀ ਭਰਨ ਵਾਸਤੇ ਕਿਵੇਂ ਸੰਗਤ ਦਾ ਇਕੱਠ ਆਂਦਾ ਹੈ, ਕਿਵੇਂ ਸੰਗਤਾਂ ਜਿਹੜੀਆਂ ਨੇ ਇੱਥੇ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਰਹੀਆਂ ਨੇ। ਤੁਸੀਂ ਦੇਖੋ, ਗੁਰਦੁਆਰਾ ਸਾਹਿਬ ਦੇ ਅੰਦਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਸੰਗਤਾਂ ਜਿਹੜੀਆਂ ਨੇ ਇੱਥੇ ਪਾਠ ਕਰ ਰਹੀਆਂ ਨੇ ਤੇ 4 ਘੰਟੇ ਲਗਾਤਾਰ ਇਹ ਪਾਠ ਚੱਲਦਾ ਹੈ। 12 ਵਜੇ ਚੁਪਹਿਰਾ ਸਾਹਿਬ ਦੀ ਆਰੰਭਤਾ ਹੁੰਦੀ ਹੈ ਤੇ ਤਕਰੀਬਨ 4 ਵਜੇ ਇਸ ਦੀ ਸਮਾਪਤੀ ਹੁੰਦੀ ਹੈ ਔਰ 4 ਵਜੇ ਤੱਕ ਸੰਗਤਾਂ ਜਿਹੜੀਆਂ ਗੁਰੂ ਘਰ ਦੇ ਦਰਸ਼ਨ ਦੀਦਾਰੇ ਕਰਦੀਆਂ ਨੇ। ਤਾਂ ਉੱਥੇ ਜਿੱਥੇ ਦਰਸ਼ਨ ਦੀਦਾਰੇ ਵੀ ਕਰਦੀਆਂ ਨੇ ਤਾਂ ਸੰਗਤ ਪਾਠ ਵੀ ਕੀਤਾ ਜਾਂਦਾ ਹੈ, ਤਾਂ ਉੱਥੇ ਜਿਹੜਾ ਹੈ ਸੇਵਾਦਾਰ ਵੀ ਬਹੁਤ ਨੇ। ਤਾਂ ਸੇਵਾਦਾਰਾਂ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਹਰ ਚੀਜ਼ ਜਿਹੜੀ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਉਹ ਸ਼ਹੀਦਾਂ ਸਾਹਿਬ ਦੀ ਹੈ। ਤਾਂ ਸ਼ਹੀਦਾਂ ਸਾਹਿਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੰਗਤਾਂ ਆਪਣਾ ਠਾਠਾਂ ਮਾਰਦਾ ਇਕੱਠ ਜਿਹੜਾ ਹੈ ਸੰਗਤ ਦਾ ਨਜ਼ਰ ਆਉਂਦਾ ਹੈ, ਉਹਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਦੱਸਣਾ ਚਾਹਾਂਗੇ ਕਿ 45 ਡਿਗਰੀ ਜਿਹੜਾ ਟੈਂਪਰੇਚਰ ਇਸ ਵੇਲੇ ਹੈ ਤੇ ਉਹ ਜਿਹੜਾ ਹੈ ਇੱਧਰ 45 ਡਿਗਰੀ ਟੈਂਪਰੇਚਰ ਦੀ ਸ਼ਾਇਦ ਕੋਈ ਵੀ ਜਿਹੜੀ ਗਰਮਾਹਟ ਹੈ ਉਹ ਨਜ਼ਰ ਨਹੀਂ ਆ ਰਹੀ। ਸੰਗਤ ਦੇ ਅੰਦਰ ਜੋਸ਼ ਹੈ, ਜੋਸ਼ ਹੈ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਮੱਥਾ ਟੇਕਣ ਦਾ, ਆਸਥਾ ਜਿਹੜੀ ਹੈ ਉਹ ਆਪਣੀ ਪ੍ਰਗਟ ਕਰਨ ਦਾ। ਔਰ ਕਿਵੇਂ ਤਰੀਕੇ ਨਾਲ ਲੋਕ ਸਮਝਦੇ ਨੇ ਕਿ ਸ਼ਾਇਦ 45 ਡਿਗਰੀ ਟੈਂਪਰੇਚਰ ਹੈ, ਰਸ਼ ਘਟ ਜਾਊਗਾ, ਲੇਕਿਨ ਕਿਸੇ ਤਰ੍ਹਾਂ ਦੀ ਰਸ਼ 'ਚ ਕੋਈ ਕਟੌਤੀ ਨਜ਼ਰ ਨਹੀਂ ਆ ਰਹੀ ਹੈ ਔਰ ਲਗਾਤਾਰ ਸੰਗਤਾਂ ਦਾ ਹੜ੍ਹ ਜਿਹੜਾ ਹੈ ਇਸ ਵੇਲੇ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜੋਤ ਸਾਹਿਬ ਤੋਂ ਲੈ ਕੇ ਹਰ ਪਾਸੇ ਤੁਸੀਂ ਜਿੱਥੇ ਵੀ ਝਾਤ ਮਾਰੋਗੇ ਤੁਹਾਨੂੰ ਸੰਗਤ ਨਜ਼ਰ ਆਏਗੀ। ਤਸਵੀਰਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਤਾਂ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਸੰਗਤ ਨਤਮਸਤਕ ਹੋ ਰਹੀ ਹੈ। ਤਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਥਾਨ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਵੇਖਣ ਨੂੰ ਮਿਲਦਾ ਹੈ। ਤਾਂ ਅੱਜ ਤੁਹਾਨੂੰ ਦੱਸਣਾ ਚਾਹਾਂਗੇ ਕਿ 45 ਡਿਗਰੀ ਟੈਂਪਰੇਚਰ ਹੈ, ਉਸ 45 ਡਿਗਰੀ ਟੈਂਪਰੇਚਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਗੁਰੂ ਘਰ 'ਚ ਨਤਮਸਤਕ ਹੋ ਰਹੀਆਂ ਨੇ, ਉਸ ਦੀ ਇੱਕ ਰਿਪੋਰਟ ਸਾਂਝੀ ਕੀਤੀ ਹੈ। ਕਿਹਾ ਜਾਂਦਾ ਹੈ ਰੱਬ ਰੂਪੀ ਸੰਗਤ ਹੈ। ਰੱਬ ਰੂਪੀ ਸੰਗਤ ਇਸ ਕਰਕੇ ਹੈ ਕਿ ਰੱਬ ਰੂਪੀ ਸੰਗਤ ਜਿਹੜੀ ਹੈ ਉਹ ਸੜਕਾਂ ਤੇ ਬੈਠ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀ ਹੈ ਸੇਵਾ ਕਰਦੀ ਨਜ਼ਰ ਆਉਂਦੀ ਹੈ, ਪਾਠ ਕਰਦੀ ਨਜ਼ਰ ਆ ਰਹੀ ਹੈ। ਤਾਂ ਤਪਦੀ ਗਰਮੀ ਦੇ ਵਿੱਚ ਗੁਰੂ ਘਰ ਦੇ ਵਿੱਚ ਸੰਗਤ ਦਾ ਹੜ੍ਹ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ ਹੈ, ਪਰ ਆਸਥਾ ਜਿਹੜੀ ਹੈ ਬਹੁਤ ਉੱਤੇ ਹੈ। ਗਰਮੀ ਦੇ ਉੱਤੇ ਆਸਥਾ ਲਗਾਤਾਰ ਭਾਰੀ ਪੈਂਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।